ਤੁਸੀਂ ਜੁੜੇ ਹੋ Parshawan ਦੇ ਨਾਲ। ਐਮਐਲਏ ਬਟਾਲਾ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਅੱਜ ਸਿਵਲ ਹਸਪਤਾਲ ਬਟਾਲਾ ਪਹੁੰਚੇ ਹਨ। ਤੁਹਾਨੂੰ ਦੱਸ ਦਈਏ ਕਿ ਭਾਰਤ ਤੇ ਪਾਕਿਸਤਾਨ ਵਿਚਾਰ ਵਧਦੀ ਤਲਖੀ ਨੂੰ ਲੈ ਕੇ ਲਗਾਤਾਰ ਪ੍ਰਬੰਧਾਂ ਦਾ ਉਹ ਜਾਇਜ਼ਾ ਲੈ ਰਹੇ ਹਨ। ਉਹਨਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹ ਸਿਵਲ ਹਸਪਤਾਲ ਬਟਾਲਾ ਪਹੁੰਚੇ ਹਨ, ਜਿੱਥੇ ਉਹਨਾਂ ਪ੍ਰਬੰਧਾਂ ਦਾ ਜਾਇਜ਼ਾ ਲਿਆ ਹੈ ਤਾਂ ਕਿ ਜੇ ਕੋਈ ਐਮਰਜੈਂਸੀ ਹੁੰਦੀ ਹੈ, ਰੱਬ ਨਾ ਕਰੇ ਕੋਈ ਐਸੀ ਘਟਨਾ ਵਾਪਰਦੀ ਹੈ, ਤਾਂ ਸਿਵਲ ਹਸਪਤਾਲ ਬਟਾਲਾ 'ਚ ਕੈਸੇ ਪ੍ਰਬੰਧ ਨੇ। ਉਹਨਾਂ ਕਿਹਾ ਸਾਰੇ ਬੈੱਡ ਖਾਲੀ ਕੀਤੇ ਜਾ ਚੁੱਕੇ ਹਨ ਤਾਂ ਕਿ ਸਾਡੀ ਫੌਜ ਵਾਸਤੇ ਜਾਂ ਇਲਾਕੇ ਦੇ ਲੋਕਾਂ ਵਾਸਤੇ ਜੇ ਕੋਈ ਐਮਰਜੈਂਸੀ ਬਣਦੀ ਹੈ, ਉਹਨਾਂ ਨੂੰ ਸਹੀ ਟਾਈਮ ਤੇ ਸਹੀ ਜਿਹੜੀ ਸਹੂਲਤ ਦਿੱਤੀ ਜਾਵੇ। ਨਾਲ ਉਹਨਾਂ ਇਹ ਵੀ ਕਿਹਾ ਕਿ ਸਵੇਰ ਦੇ ਟਾਈਮ ਸ਼ਹਿਰ ਦੇ ਵਿੱਚ ਇੱਕ ਡਰ ਦਾ ਮਾਹੌਲ ਪੈਦਾ ਹੋਇਆ ਸੀ, ਲੋਕਾਂ ਨੇ ਦੁਕਾਨਾਂ ਬੰਦ ਕੀਤੀਆਂ ਹਨ, ਪਰ ਵਿਧਾਇਕ ਕਲਸੀ ਖੁਦ ਬਾਜ਼ਾਰਾਂ ਵਿੱਚ ਪਹੁੰਚੇ, ਉਹਨਾਂ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਅਤੇ ਬਾਜ਼ਾਰ ਖੁਲਵਾਏ। ਉਹਨਾਂ ਬੇਨਤੀ ਕੀਤੀ ਹੈ ਅਜਿਹੀ ਕੋਈ ਵੀ ਖਬਰ ਨਾ ਪੇਸ਼ ਕੀਤੀ ਜਾਵੇ ਜਿਸ ਨਾਲ ਡਰ ਦਾ ਮਾਹੌਲ ਹੋਵੇ ਅਤੇ ਨਾਲ ਹੀ ਉਹਨਾਂ ਸਾਰੀ ਜਨਤਾ ਨੂੰ ਅਪੀਲ ਕੀਤੀ ਹੈ ਕਿ ਸਰਕਾਰ ਪ੍ਰਸ਼ਾਸਨ ਤੁਹਾਡੇ ਨਾਲ ਹੈ, ਡਰਨ ਦੀ ਕੋਈ ਲੋੜ ਨਹੀਂ ਹੈ। ਜੇ ਕੋਈ ਐਸੀ ਘਟਨਾ ਵਾਪਰਦੀ ਹੈ ਤਾਂ ਸਾਰੇ ਇੰਤਜ਼ਾਮ ਮੁਕੰਮਲ ਹਨ। ਇਸ ਮੌਕੇ ਗੱਲਬਾਤ ਦੌਰਾਨ ਉਹਨਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਜੀ, ਅੱਜ ਹਸਪੀਟਲ ਦਾ ਦੌਰਾ ਕੀਤਾ ਕਿਉਂਕਿ ਸਾਨੂੰ ਇਹ ਹੈ ਵੀ ਪਰਮਾਤਮਾ ਨਾ ਕਰੇ ਵੀ ਕਿਸੇ ਵੀ ਕਿਸਮ ਦੀ ਜੇ ਕੋਈ ਸਾਨੂੰ ਜ਼ਰੂਰਤ ਪੈਂਦੀ ਹੈ ਤਾਂ ਸਾਡੇ ਵੱਲੋਂ ਜਿਹੜੀਆਂ ਲੋਕਾਂ ਪ੍ਰਤੀ, ਸਾਡੇ ਫੌਜੀ ਭਰਾਵਾਂ ਪ੍ਰਤੀ ਸਾਡੀਆਂ ਫੈਸਿਲਿਟੀਆਂ ਜਿਹੜੀਆਂ ਨੇ ਉਹ ਐਡਵਾਂਸ ਸਾਡੇ ਕੋਲ ਰਹਿਣ। ਔਰ ਅੱਜ ਐਮਰਜੈਂਸੀ ਚੈੱਕ ਕੀਤੀ ਹੈ, ਬੈੱਡ ਆਪਾਂ ਤਕਰੀਬਨ ਖਾਲੀ ਰੱਖੇ ਨੇ, ਐਡਵਾਂਸ ਵੀ ਬਿਲਕੁਲ ਆਪਾਂ ਰੈਡੀ ਬਰ ਰੈਡੀ ਜਿਹੜੇ ਚੱਲ ਰਹੇ ਹਾਂ। ਸੋ ਜਿੱਥੇ ਜਿੱਥੇ ਕੋਈ ਮੈਡੀਸਨ ਦਾ ਉਹ ਐਸਐਮਓ ਸਾਹਿਬ ਤੋਂ ਕਲੀਅਰ ਕੀਤਾ ਹੈ, ਸਾਰਾ ਤਕਰੀਬਨ ਪਰਮਾਤਮਾ ਦੀ ਕਿਰਪਾ ਨਾਲ ਐਡਵਾਂਸ ਸਾਡੇ ਕੋਲ ਸਾਰਾ ਮੈਡੀਸਨ ਵੀ ਪਈ ਹੈ, ਥੀਏਟਰ ਵਗੈਰਾ ਵੀ ਸਾਡੇ ਰੈਡੀ ਪਏ ਨੇ। ਬਸ ਇਹੋ ਹੀ ਹੈ ਵੀ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਸ ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੇ ਨੰਬਰ 'ਤੇ ਤੇ ਮੇਰੇ ਲੋਕਾਂ ਨੂੰ ਮੈਸੇਜ ਹੈ, ਠੀਕ ਹੈ, ਵੀ ਪੈਨਿਕ ਹੋਣ ਦੀ ਲੋੜ ਨਹੀਂ। ਜੇ ਸਾਡੇ ਵਰਗੇ ਨਾ ਐਡਵਾਂਸ ਆਪਣੀ ਇਹ ਜ਼ਿੰਮੇਵਾਰੀ ਨੂੰ ਸਮਝਣਗੇ ਤੇ ਫਿਰ ਸਮਝੂਗਾ ਕੌਣ? ਪਰ ਹਾਂ, ਕੋਈ ਸਾਨੂੰ ਕੋਈ ਉਹੋ ਜਿਹਾ ਮੈਸੇਜ ਹੀ ਕੋਈ ਨਹੀਂ। ਜੇ ਸਾਨੂੰ ਕੋਈ ਮੈਸੇਜ ਆਊਗਾ ਤੇ ਮੈਂ ਤੇ ਆਪਣਾ ਸਭ ਤੋਂ ਪਹਿਲਾਂ ਆਪਣੇ ਲੋਕਾਂ ਨੂੰ ਮੈਸੇਜ ਦਊਂਗਾ ਵੀ ਆਪੋ ਆਪਣਾ ਸੇਫ ਕਰ ਲਓ, ਆਪੋ ਆਪਣਾ ਜਿਸ ਤਰ੍ਹਾਂ ਵੀ ਆਪਣੇ ਆਪ ਨੂੰ ਤੁਸੀਂ ਸੇਫ ਕਰ ਸਕਦੇ ਹੋ ਉਹਨੂੰ ਰੱਖੋ, ਆਪਣੇ ਬੱਚਿਆਂ ਨੂੰ ਰੱਖੋ। ਲੇਕਿਨ ਇਹ ਵੀ ਸਾਡਾ ਇੱਕ ਜਿਹੜਾ ਵਾ ਮੈਂ ਕਹਿ ਸਕਦਾ ਵੀ ਸਾਡਾ ਐਡਵਾਂਸ, ਕੱਲ੍ਹ ਨੂੰ ਰੱਬ ਨਾ ਕਰੇ ਕੋਈ ਤੰਗੀ ਪਰੇਸ਼ਾਨੀ ਆਉਂਦੀ ਹੈ ਤੇ ਸਾਨੂੰ ਸਾਡੇ ਜਿਹੜਾ ਸਿਸਟਮ ਦੇ ਵਿੱਚ ਕੋਈ ਕਮੀ ਨਾ ਆਵੇ, ਚਾਹੇ ਹਸਪੀਟਲ ਹੋਵੇ, ਚਾਹੇ ਜਿਹੜਾ ਵੀ ਕੋਈ ਜਿੱਥੇ ਵੀ ਕਿਤੇ ਜ਼ਰੂਰਤ ਹੋਵੇ, ਸਾਡਾ ਹਰ ਕਮੀਆਂ ਜਿਹੜੀਆਂ ਦੂਰ ਹੋਣ। ਮੈਂ ਚਾਹੁੰਦਾ ਸਾਇਰਨ ਦਾ ਮਤਲਬ ਇਹ ਨਹੀਂ ਆ ਵੀ ਲੜਾਈ ਲੱਗ ਗਈ। ਸਾਇਰਨ ਦਾ ਮਤਲਬ ਇਹ ਹੈ ਵੀ ਤੁਸੀਂ ਆਪਣੇ ਆਪ ਨੂੰ ਸੇਫ ਰੱਖੋ, ਠੀਕ ਹੈ। ਜੇ ਕੋਈ ਦੁਕਾਨਾਂ 'ਤੇ ਨੇ, ਠੀਕ ਹੈ, ਆਪੋ ਆਪਣੇ ਦੁਕਾਨ ਦੇ ਥੋੜ੍ਹੇ ਬਹੁਤੇ ਸ਼ਟਰ ਬੰਦ ਕਰ ਲਓ, ਹਾਫ ਕਰ ਲਓ, ਵੀ ਕੋਈ ਕੱਲ੍ਹ ਨੂੰ ਕੋਈ ਤੁਹਾਡਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ, ਕੋਈ ਪਾਰਟਸ ਵਗੈਰਾ ਨਾ ਉੱਤੋਂ ਆ ਕੇ ਵੱਜੇ। ਇਹ ਮੇਨ ਮਕਸਦ ਇਹ ਹੈ। ਉਹ ਮੈਂ ਦੇਖਿਆ ਜੀ, ਉਹ ਸਾਇਰਨ ਤੋਂ ਬਾਅਦ ਤਕਰੀਬਨ ਕਈਆਂ ਨੇ ਸ਼ਟਰ ਬੰਦ ਕਰਕੇ ਦੁਕਾਨਾਂ ਬੰਦ ਕਰਤੀਆਂ। ਸੋ ਆਪਣੇ ਆਪ ਨੂੰ ਇੱਕ ਪੈਨਿਕ ਜਿਹੜਾ ਮੈਂ ਕਹਿ ਸਕਦਾ, ਉਹ ਪੈਨਿਕ ਨਾ ਕ੍ਰੀਏਟ ਹੋਵੇ। ਬਾਕੀ ਇਹ ਹੈ ਵੀ ਇੱਕ ਦੂਜੇ ਦੇ ਤਾਲਮੇਲ ਨਾਲ, ਸਲਾਹ ਨਾਲ, ਜਦੋਂ ਸਾਨੂੰ ਕੋਈ ਮੈਸੇਜ ਆਊਗਾ, ਪ੍ਰਸ਼ਾਸਨ ਵੱਲੋਂ ਕੋਈ ਮੈਸੇਜ ਆਊਗਾ, ਉਹਨੂੰ ਜ਼ਰੂਰ ਫੋਲੋ ਕਰੋ। ਪ੍ਰਸ਼ਾਸਨ ਵੱਲੋਂ ਮੈਸੇਜ ਆਉਂਦਾ, ਸਰਕਾਰ ਵੱਲੋਂ ਕੋਈ ਮੈਸੇਜ ਆਉਂਦਾ, ਉਹਨੂੰ ਫੋਲੋ ਰੱਖੋ ਬਸ। ਮੈਂ ਹੁਣੇ ਡਾਕਟਰ ਸਾਹਿਬ ਨਾਲ ਆਉਂਦਿਆਂ ਗੱਲ ਕੀਤੀ, ਮੈਂ ਕਿਹਾ ਜੀ ਕਿੰਨੇ ਯੂਨਿਟ ਨੇ ਸਾਡੇ ਕੋਲ ਬਲੱਡ ਦੇ? ਇਹਨਾਂ ਨੇ ਦੱਸਿਆ ਵੀ ਇਹ ਸਾਡੇ ਕੋਲ 75 ਯੂਨਿਟ ਜਿਹੜੇ ਨੇ ਬਲੱਡ ਦੇ ਸਾਡੇ ਕੋਲ ਇਸ ਟਾਈਮ ਅਵੇਲੇਬਲ ਨੇ। ਔਰ 400 ਦੀ ਕਪੈਸਿਟੀ ਹੈ ਤੇ ਕੱਲ੍ਹ ਆਪਾਂ ਬਲੱਡ ਕੈਂਪ ਲਗਾਉਣ ਜਾ ਰਹੇ ਹਾਂ। ਮੈਂ ਆਪਣੇ ਤੁਹਾਨੂੰ ਵੀ, ਭਾਈਚਾਰੇ ਨੂੰ ਵੀ, ਸਾਰਿਆਂ ਨੂੰ ਬੇਨਤੀ ਕਰਦਾ ਆ ਕੇ ਜਿਹੜਾ ਸਾਡਾ 400, ਜਿਹੜਾ 325 ਦਾ ਆਂਕੜਾ ਫਰਕ ਹੈ, ਉਹਨੂੰ ਕੱਲ੍ਹ ਪਰਮਾਤਮਾ ਦੀ ਕਿਰਪਾ ਨਾਲ ਆਪਣੇ ਲੋਕਾਂ ਦੇ ਸਹਿਯੋਗ ਨਾਲ ਸਭ ਤੋਂ ਪਹਿਲਾਂ ਤੇ ਖੂਨ ਮੈਂ ਦਊਂਗਾ ਜੀ। ਔਰ ਬਾਕੀ ਵੀ ਮੈਂ ਆਪਣੇ ਆਵਾਮ ਨੂੰ, ਜਨਤਾ ਨੂੰ ਬੇਨਤੀ ਕਰਦਾ, ਆਪਣੇ ਨੌਜਵਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਆਓ, ਕੱਲ੍ਹ ਜਿਹੜਾ ਇਹ 325 ਬਲੱਡ ਯੂਨਿਟ ਜਿਹੜੇ ਖਾਲੀ ਨੇ ਸਾਡੇ, ਉਹ ਵੀ ਫਿਲ ਕਰਕੇ ਦਈਏ, ਤਾਂ ਜੋ ਕਿ ਜਿੱਥੇ ਵੀ ਕਿਤੇ ਕੋਈ ਦਿੱਕਤ ਆਵੇ, ਕੋਈ ਕਮੀ ਨਾ ਰਵੇ, ਬਸ ਸਾਡੇ ਵੱਲੋਂ ਨਾ ਕੋਈ ਕਮੀ ਰਵੇ। ਉਹ ਆਪਾਂ ਪ੍ਰਸ਼ਾਸਨ, ਸਰਕਾਰ ਆਪਣੇ ਲੋਕਾਂ ਦੀ ਹਿਫਾਜ਼ਤ ਲਈ ਹਰ ਪੱਖੋਂ ਜਿਹੜਾ ਵਾ ਵੀ ਸਹਿਯੋਗ।
ਨੇਤਾ ਜੀ, ਸਵੇਰੇ ਦੁਕਾਨਦਾਰਾਂ ਕੋਲ ਗਏ ਹੋ, ਕਿਸ ਤਰ੍ਹਾਂ ਦੇ ਵਿਚਾਰ ਸਾਂਝੇ ਹੋਏ, ਕੋਈ ਮੁਸ਼ਕਲ ਦੱਸੀ ਉਹਨਾਂ ਨੇ?
ਨਾ ਨਾ, ਕੋਈ ਮੁਸ਼ਕਲ ਕੋਈ ਨਹੀਂ ਜੀ। ਕਿਸੇ ਨੂੰ ਵੀ ਤੁਸੀਂ ਖੜ੍ਹ ਕੇ ਪੁੱਛ ਲਓ ਵੀ ਕੋਈ ਮੁਸ਼ਕਲ ਨਜ਼ਰ ਆ ਰਹੀ ਹੈ, ਉਹ ਤੁਹਾਨੂੰ ਇਹੋ ਕਹੂਗਾ ਮੁਸ਼ਕਲ ਕੋਈ ਨਹੀਂ ਹੈ ਜੀ, ਬਸ ਆਹ ਡਰ ਜਿਹਾ ਹੀ ਚੱਲੀ ਜਾਂਦਾ ਬਸ। ਉਹ ਕਹਿੰਦੇ ਵੀ ਆਹ ਮੋਬਾਈਲ ਖੋਲ੍ਹਦੇ ਆ ਤੇ ਫਿਰ ਪਤਾ ਲੱਗਦਾ ਵੀ ਲੜਾਈ ਹੈ। ਬਾਕੀ ਸਾਨੂੰ ਇੱਥੇ ਕੋਈ ਐਸਾ ਮਹਿਸੂਸ ਨਹੀਂ ਹੈ। ਠੀਕ ਹੈ।